ਅਜੇ Meetings ਦਾ ਦੌਰ ਚੱਲਦਾ ਪਿਆ ਸੀ ਤੇ ਅਚਾਨਕ ਇੱਕ ਸਵਾਲ ਖੜਾ ਹੋ ਗਿਆ ਕਿ ਕੀ ਹੁਣ ਘਰ ਵਾਪਸੀਆਂ ਹੋਣ ਲੱਗੀਆਂ ਨੇ? ਕੀ ਬਾਗੀ ਧੜਾ ਵਾਪਸ ਅਕਾਲੀ ਦਲ ਦੇ ਵਾਸ ਵਿੱਚ ਚੱਲਾ? ਕੀ ਸੁਧਾਰ ਲਹਿਰ ਜਿਹੜੀ ਹੈ ਉਹ ਹੁਣ ਸੁਧਾਰ ਕਰ ਹਟੀ ਹੈ ਤੇ ਉਹ ਵਾਪਸ ਅਕਾਲੀ ਦਲ ਦਾ ਹਿੱਸਾ ਬਣਨ ਲੱਗੀ ਹੈ? ਕੀ ਸੁਧਾਰ ਲਹਿਰ ਜੋ ਅਕਾਲੀ ਦਲ ਦੇ ਸੁਧਾਰ ਵਾਸਤੇ ਖੜੀ ਹੋਈ ਸੀ, ਕੀ ਉਹ ਸੁਧਾਰ ਕਰ ਹਟੀ ਹੈ? ਖੈਰ, ਇਸ ਮਾਮਲੇ ਸੰਬੰਧੀ ਇਹ ਸਵਾਲ ਤਾਂ ਖੜਾ ਹੋਇਆ ਹੈ ਕਿਉਂਕਿ ਲੰਘੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਦੇ ਵਿੱਚ ਉਹਨਾਂ ਨੇ ਇੱਕ ਗੱਲ ਆਖੀ, ਸਰਸਰੀ ਗੱਲ ਹੈ ਵੈਸੇ ਤਾਂ। ਉਹ ਕਹਿੰਦੇ ਕਿ ਐਦਾਂ ਦਾ ਵੀ ਕੁਝ ਨਾ ਬੋਲ ਦੋ ਕਿ ਜਦੋਂ ਇਕੱਠੇ ਬੈਠੀਏ ਤੇ ਫਿਰ ਸ਼ਰਮ ਆਵੇ। ਹਾਲਾਂਕਿ ਇਹ ਗੱਲ ਜਿਹੜੀ ਹੈ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲਾਂ ਵੀ ਇੱਕ ਦੋ ਵਾਰ ਕਰ ਚੁੱਕੇ ਨੇ, ਪਰ ਇਸ ਗੱਲ ਨੇ ਅਚਾਨਕ ਇੱਕ ਚਰਚਾ ਛੇੜ ਦਿੱਤੀ ਹੈ ਔਰ ਇਹ ਚਰਚਾ ਹੁਣ ਇੱਥੇ ਆ ਕੇ ਨਿੱਪਰ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਿਰਧਾਰਤ ਹੈ ਕਿ ਇਹ ਇਕੱਠੇ ਹੋ ਜਾਣਗੇ। ਇਹਦੇ ਉੱਤੇ ਕਈ ਸੀਨੀਅਰ ਪੱਤਰਕਾਰ ਬੋਲੇ ਆ ਔਰ ਉਹਨਾਂ ਸੀਨੀਅਰ ਪੱਤਰਕਾਰਾਂ ਦੇ ਵੱਲੋਂ ਇਹ ਸਾਫ਼ ਤੌਰ ਦੇ ਉੱਤੇ ਅੰਦਾਜ਼ਾ ਦਿੱਤਾ ਗਿਆ ਹੈ ਕਿ ਵੱਧ ਤੌਰ ਤੇ ਇਹੀ ਕਿਆਸ ਰਹੀਆਂ ਨੇ ਕਿ ਜਲਦੀ ਹੋਣ ਵਾਲਾ ਹੈ ਤੇ ਇਕੱਠੇ ਹੋ ਜਾਣਗੇ। ਹਾਲਾਂਕਿ ਕੋਈ ਪ੍ਰਮਾਣ ਨਹੀਂ ਆ ਅਜੇ ਤੱਕ ਤਾਂ ਦੋਵਾਂ ਦੇ ਸੁਰ, ਦੋਵੇਂ ਧੜਿਆਂ ਦੇ ਸੁਰ ਜਿਹੜੇ ਨੇ ਉਹ ਵੱਖੋ ਵੱਖਰੇ ਨੇ। ਇੱਕ ਪਾਸੇ ਸੁਧਾਰ ਲਹਿਰ ਵਾਲੇ ਨੇ ਜਿਹੜੇ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ, ਉਹਨਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਵੀ ਨਿਸ਼ਾਨੇ ਸਾਧੇ, ਬਲਵਿੰਦਰ ਸਿੰਘ ਭੁੰਦੜ ਉੱਤੇ ਵੀ ਸਾਧੇ, ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ ਵੀ ਸਾਧੇ, ਵਿਰਸਾ ਸਿੰਘ ਵਲਟੋਹਾ ਉੱਤੇ ਵੀ ਸਾਧੇ, ਸਰਨਾ ਭਰਾਵਾਂ ਉੱਤੇ ਵੀ ਸਾਧੇ। ਮਤਲਬ ਕਿ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਜਾ ਰਹੇ ਹੈ। ਔਰ ਦੂਜੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਬਾਗੀ ਧੜੇ ਉੱਤੇ ਜਾਂ ਸੁਧਾਰ ਲਹਿਰ ਦੇ ਉੱਤੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਫਿਰ ਇਹ ਕੀ ਕਰਨ ਗਏ ਸੀ, ਇਹ ਕਾਹਨੂੰ ਮੈਨੂੰ ਮੀਟਿੰਗ ਕਰਕੇ ਆਏ ਆ, ਦੋ ਘੰਟੇ ਤਾਂ ਇਹ ਵੀ ਉੱਥੇ ਮਿਲ ਕੇ ਆਏ ਆ ਪੰਜ ਜਣੇ। ਯਾਨੀ ਕਿ ਇਲਜ਼ਾਮ ਤਾਂ ਲੱਗ ਰਹੇ ਆ, ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਆ। ਸੀਨੀਅਰ ਪੱਤਰਕਾਰ ਇਹੀ ਗੱਲ ਤਾਂ ਕਰ ਰਹੇ ਆ, ਕਹਿੰਦੇ ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਆ, ਜਦੋਂ ਕਦੀ ਇਦਾਂ ਦਾ ਸਮਾਂ ਆਇਆ ਕਿ ਜਦੋਂ ਵੱਖ ਹੋਏ ਆ ਜਾਂ ਪਾਰਟੀ ਚੋਂ ਬਾਹਰ ਵੀ ਗਏ ਆ ਜਾਂ ਕੱਢੇ ਵੀ ਗਏ ਆ, ਤੇ ਉਸ ਵੇਲੇ ਵੀ ਇਲਜ਼ਾਮ ਜਿਹੜੇ ਨੇ, ਸ਼ਬਦਾਵਲੀ ਜਿਹੜੀ ਆ ਉਹ ਬੜੀ ਤੀਵਰ ਰਹੀ ਹੈ, ਪਰ ਉਸ ਤੋਂ ਬਾਅਦ ਦੁਬਾਰਾ ਕਹਿੰਦੇ ਰਲ ਜਾਂਦੇ ਰਹੇ ਆ। ਇਹ ਚੀਜ਼ਾਂ ਹੁੰਦੀਆਂ ਰਹੀਆਂ ਨੇ ਔਰ ਹੁਣ ਵੀ ਇਹ ਕਿਆਸ ਰਹੀਆਂ ਜਤਾਈਆਂ ਜਾ ਰਹੀਆਂ ਕਿ ਹੋ ਸਕਦਾ ਕਿ ਜਿਹੜਾ ਸੁਧਾਰ ਲਹਿਰ ਹੈ ਆਉਂਦੇ ਸਮੇਂ ਦੇ ਵਿੱਚ ਵਾਪਸ ਆ ਜਾਵੇ ਔਰ ਹੋ ਸਕਦਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਇੱਕ ਅੰਦਾਜ਼ਾ ਜਿਹਾ ਦੇ ਦਿੱਤਾ ਕਿ ਪਹਿਲਾਂ ਵੀ ਜੇ ਇਦਾਂ ਹੋਇਆ ਤਾਂ ਹੁਣ ਵੀ ਇਦਾਂ ਹੋ ਸਕਦਾ ਹੈ, ਐ ਨਾ ਹੋਵੇ ਕਿ ਜਦੋਂ ਦੁਬਾਰਾ ਇਕੱਠੇ ਬੈਠੀਏ ਤੇ ਫਿਰ ਸ਼ਰਮ ਆਵੇ ਕਿ ਉਦੋਂ ਇਦਾਂ ਦੀਆਂ ਗੱਲਾਂ ਕੀਤੀਆਂ ਸੀ। ਹੁਣ ਸਵਾਲ ਇਹ ਹੈ ਕਿ ਕੀ ਇਦਾਂ ਹੋਣ ਵਾਲਾ, ਕੀ ਇਦਾਂ ਵਾਪਰਨ ਵਾਲਾ, ਕੀ ਇਹ ਇਕੱਠੇ ਹੋਣ ਵਾਲੇ ਨੇ? ਇਤਿਹਾਸ ਜਿਹੜਾ ਆ ਉਹ ਕਿਤੇ ਨਾ ਕਿਤੇ ਇਸ਼ਾਰੇ ਜ਼ਰੂਰ ਦੇ ਰਿਹਾ, ਪਰ ਹੋਣਗੇ ਕਿ ਨਹੀਂ ਹੋਣਗੇ ਇਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।